ਲੈ ਵੀ ਮਿੱਤਰੋ, ਅੱਜ ਪਹੁੰਚੇ ਆ ਆਪਾਂ ਮਾਨਸਾ ਪਸ਼ੂ ਮੰਡੀ ਤੇ, ਜਿਹੜੀ ਕਿ ਤੁਹਾਨੂੰ ਪਤਾ ਵੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ ਹਨਾ। ਤੇ ਆਜੋ ਫਿਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤੋਕੜ ਗੱਭਣ ਮੱਝਾਂ ਦਿਖਾਉਣੇ ਆਗੇ ਤੇ ਸਸਤੇ ਰੇਟ ਦੀਆਂ। ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਤਾਂ ਤੁਸੀਂ ਮਾਨਸਾ ਪਸ਼ੂ ਮੰਡੀ ਤੇ ਜਿਹੜਾ ਵਿਜ਼ਿਟ ਕਰ ਸਕਦੇ ਹੋ। ਆਪਾਂ ਹਰ ਇੱਕ ਮੰਡੀ ਜਿਹੜੀ ਮਾਨਸਾ ਪਸ਼ੂ ਮੰਡੀ ਦੀ ਪਾਉਣੇ ਆ, ਜਿਵੇਂ ਕੱਲ ਨੂੰ ਧਨੌਲਾ ਲੱਗੂ 27 ਤਰੀਕ ਵਾਲੀ, ਉਹ ਵੀ ਵੀਡੀਓ ਪਾਵਾਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤੇ ਆਜੋ ਫਿਰ, ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਇਆ ਜਾਂ ਅੱਗੇ ਵੀ ਆਪਣੀਆਂ 70-80% ਜਿਹੜੇ ਭਰਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮੰਡੀ ਜਿਹੜੀ ਮਾਨਸਾ ਦੀ ਬਹੁਤ ਜ਼ਿਆਦਾ ਭਰਦੀ ਆ। ਆਜੋ ਫਿਰ ਬਾਹਲਾ ਸਮਾਂ ਨੀ ਲੈਂਦੇ, ਵੀਡੀਓ ਦੀ ਕਰਦੇ ਆ ਆਪਾਂ ਇੱਕ ਤੋਕੜ ਗੱਭਣ ਮੱਝ ਦੇ ਨਾਲ ਸ਼ੁਰੂਆਤ। ਚੰਗੇ ਰੇਟ, ਘੱਟ ਰੇਟ ਦੀ ਹੈਗੀ, ਜਾਇਜ਼ ਰੇਟ ਦੀ ਆ, ਚੰਗੇ ਦੁੱਧ ਵਾਲੀ ਆ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਵੀਰ ਨਾਲ ਸੰਪਰਕ ਕਰ ਲਿਓ, ਨੰਬਰ ਜਿਹੜਾ ਸਕਰੀਨ ਦੇ ਉੱਤੇ ਲਿਖਿਆ ਹੋਇਆ। ਆਜੋ ਫਿਰ ਵੀਡੀਓ ਦੀ ਕਰਦੇ ਆਪਾਂ ਸ਼ੁਰੂਆਤ, ਆਜੋ।
ਉਹ ਖਾ ਜੋ ਪੂਰਾ ਨਹੀਂ ਹੋ ਜੂ।
ਛੱਡਤਾ ਦੇ ਚੰਗਾ, ਉਹ ਛੱਡਤਾ ਦੇ ਯਾਰ, ਰੱਖ ਲਈ ਕੋਈ ਨਾ, ਛੱਡਤਾ ਦੇ, ਉਹ ਛੱਡਤਾ ਦੇ ਯਾਰ, ਨਹੀਂ ਹੁੰਦਾ, ਛੱਡਤਾ ਦੇ ਯਾਰ, ਹੋਰ ਤਾਂ ਸਹੀ ਵਾ।
ਉਹ ਛੱਡ ਦੇ ਯਾਰ। ਉਹ ਨਹੀਂ ਨਹੀਂ ਓਹੋ, ਉਹ ਫਿਰ ਐਵੇਂ ਉਹ ਛੱਡਣ ਲੱਗੀ। ਉਹ ਗੱਲ ਤਾਂ ਸੁਣ ਲਓ।
ਉਹ ਬੱਚਾ ਦਾ ਛੱਡਤਾ, ਛੱਡਤਾ ਦੇ ਇੱਕ ਮਿੰਟ, ਉਹ ਕਹਿ ਕੀ ਛੱਡੂ ਕੁਛ ਨਾ ਮਾੜਾ ਛੱਡੀ, ਮਾੜਾ ਕਹਿ ਕੀ ਛੱਡੂ,
ਉਹ ਬੱਚਾ ਹਟ ਤੋਂ ਕੰਮ ਗਲਤ ਹੋ ਜੂ, ਉਹ ਗਲਤ ਹੋ ਜੂਗੀ। ਨਹੀਂ, ਪੂਰਿਆਂ ਦੀ ਹੋ ਜੂ ਬਸ। ਹੁਣ ਤੈਨੂੰ ਕਹਿ ਤਾ ਮੈਂ, ਹੁਣ ਤੈਨੂੰ ਨਹੀਂ, ਹੁਣ ਤੈਨੂੰ ਜਿਹੜੀ ਗੱਲ ਕਹੀ, ਉਹ ਮੇਰੀ ਗੱਲ ਤਾਂ ਜਿਹੜੀ ਗੱਲ ਕਹੀ ਉਹ ਫੇਰ ਹੀ ਹੋ ਜੂ।
ਛੱਡਤਾ ਦੇ, ਮਾੜਾ ਕਹਿ ਕੀ ਛੱਡੂ, ਮਾੜਾ ਬੱਚਾ ਨਾ ਖੋਲ ਦੇ, ਖੋਲ ਤਾਂ ਦੇ ਕੰਮ ਖੋਲ ਮਾੜੇ।
ਨਹੀਂ ਫੇਰ ਉਹ ਗੱਲ ਤਾਂ ਸੁਣ ਲੈ ਮੇਰੀ, ਉਹ ਸੁਣ ਤਾਂ ਲੈ ਬਾਈ ਯਾਰ। ਉਹ ਨਾ ਧੱਕਾ ਨਾ ਕਰ, ਚਲੋ ਮੇਰੀ ਗੱਲ ਤਾਂ ਸੁਣ ਲੈ।
ਮਰੇ ਤਾਂ ਹੋ ਕੁਛ ਕਹਿ ਕੀ ਛੱਡਣੀ ਯਾਰ ਤੈਨੂੰ,
ਓਹੋ, ਉਹ ਖੜ ਜਾ ਯਾਰ, ਨਾ ਯਾਰ, ਉਹ ਨਹੀਂ ਨਹੀਂ ਉਹ ਨਹੀਂ ਯਾਰ, ਨਾ ਕਰ ਧੱਕਾ, ਨਹੀਂ
ਛੱਡਤਾ ਦੇ ਵਾ।
ਉਹ ਨਹੀਂ ਖੋਲਣ ਹੁੰਦਾ, ਕਹਿੰਦਾ ਮੈਂ ਤਾਂ ਪੂਰੇ ਹੀ ਲਾਉਂ, ਕਹਿੰਦਾ ਉਹਨੂੰ ਪਤਾ ਵੀ ਘੱਟ ਕਹੂ 1000 2000।
ਯਾਰ, ਉਹ ਗਲਤ ਗੱਲ 4-500 ਵੀ ਫੇਰ ਨਹੀਂ ਗੱਲ ਹੁੰਦੀ ਯਾਰ।
ਉਹ ਛੱਡਤਾ ਦੇ, ਛੱਡਤਾ ਕੇ ਬੱਚਾ ਛੱਡ ਦੇ ਕੋਈ ਨਾ, ਉਹ ਛੱਡਤਾ ਦੇ ਕੰਮ ਯਾਰ।
ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਯਾਰ, ਮੈਂ ਕਿਹਾ ਕਾਹਨੂੰ, ਉਹ ਨਹੀਂ, ਉਹ ਕਾਹਨੂੰ ਯਾਰ,
ਫਰਕ ਕਿੰਨੇ ਦਾ ਹੈਗਾ ਯਾਰ? 1000 ਘੱਟ ਕਰ, ਮੈਂ 1000 ਘੱਟ ਯਾਰ ਹੁਣ ਫਿਰ ਇਹ ਲਿਖੀ ਦੀ ਕਹਿੰਦਾ ਪੂਰੇ ਦੀ ਯਾਰ, ਛੱਡੀ ਮੈਂ ਚੱਲ ਆ ਪੰਚਾਇਤ ਪੰਚਾਇਤ ਦੇ ਦਾ ਕਹਿੰਦਾ 500 ਘੱਟ, 500 ਘੱਟ।
500 ਵੀ ਉਹ ਨਹੀਂ ਯਾਰ, ਉਹੀ ਗੱਲ ਯਾਰ।
ਮੰਨਦਾ ਨਹੀਂ,
ਉਹ ਚੱਲ ਛੱਡ ਦੇ।
ਬਾਲਾ ਖੋਟਾ ਹੱਥ ਪਾਇਆ ਸੀ ਜਦੋਂ ਭਰਾ ਲਿਆ। 500 ਘੱਟ ਨਾਲ ਕੀ ਹੁੰਦਾਗਾ? 60 ਤੋਂ 500 ਘੱਟ ਹੋ ਗਈ।
ਹਾਂ, 500 ਘੱਟ ਹੋ ਗਈ 60 ਤੋਂ।
ਠੀਕ ਆ, ਠੀਕ ਆ, ਠੀਕ।
ਉਹ 500 ਘੱਟ ਛੱਡਦੀ ਆ ਬਾਈ ਨੇ ਕਹਿ
ਲੈ ਵੀ 500 ਘੱਟ ਹੋ ਗਈ 60 ਤੋਂ ਮੱਝ ਤੋਕੜ ਗੱਭਣ। 59,500 ਦੀ ਹੋ ਗਈ। 2 ਮਹੀਨੇ ਦੀ ਗੱਭਣ ਸੀ ਮੱਝ ਤੇ 8 ਕਿਲੋ ਦੁੱਧ ਸੀ ਤੇ ਦੂਜੇ ਸੂਏ ਸੂਈ ਹੋਈ ਸੀਗੀ। ਬਾਕੀ ਚੈੱਕ ਪਾਸ ਕਰਨਗੇ ਤੇ ਬਹੁਤ ਸੌਦਾ ਹੋਇਆ ਤੇ ਆਜੋ ਬਣੇ ਰਹੋ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਇੱਕ ਤੋਕੜ ਗੱਭਣ ਮੱਝ ਤੋਂ ਸ਼ੁਰੂਆਤ ਕਰ ਦਿਆਂਗੇ ਮਾਨਸਾ ਪਸ਼ੂ ਮੰਡੀ ਦੀ, ਜਿਹੜੀ ਕਿ ਇੱਥੇ ਜ਼ਿਆਦਾਤਰ ਤੋਕੜ ਗੱਭਣਾ ਆਉਂਦੇ ਆ। ਅੱਜ ਤੁਹਾਨੂੰ ਆਪਾਂ ਦੂਜੇ ਸੂਏ ਦੀ ਝੋਟੀ ਜਿਹੜੀ ਦਿਖਾਉਣ ਲੱਗੇ ਆਂਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜਲਦੀ ਜਲਦੀ ਨੂੰ। ਤੇ ਮਗਰ ਕੱਟੀ ਆ, ਨੀਲੀ ਰਾਵੀ ਦੀ ਮੱਝ ਹੈਗੀ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਵੀ ਕੀ ਮਾਲ ਮੁੱਲ ਆ, ਕਿੰਨੇ ਦਊ ਹਨਾ। ਸਾਰੀ ਤੁਹਾਨੂੰ ਲੈਣ ਦੇਣ ਵਾਲਾ ਰੇਟ ਬਾਈ ਤੋਂ ਕਰਾਵਾਂ। ਪਹਿਲਾਂ ਤੁਸੀਂ ਤੁਰਦੇ ਚੈੱਕ ਕਰ ਲਿਓ, ਬਹੁਤ ਸੋਹਣੀ ਬੋਡੀ ਬਣਤਰ ਦੀ ਆ, ਸਿੰਗਾਂ ਸੁੰਗਾਂ ਦੀ ਕੱਢੀ ਕੁੰਡੀ ਹੈਗੀ, ਬੋਡੀ ਸਟ੍ਰਕਚਰ ਦੀ ਵੀ ਸੋਹਣੀ ਆ, ਥਣ ਹਵਾਨੇ ਦੀ ਵੀ ਜਿਹੜੇ ਬਾਈ ਦੱਸਦਾ ਹਿਸਾਬ ਆ ਹਨਾ। ਸੋਹਣੀ ਸੁਨੱਖੀ ਹੈਗੀ, ਕੱਦ ਕਾਠ ਵੀ ਚੰਗਾ ਗਾ। ਬਾਕੀ ਦੇ ਸਿੰਗਾਂ ਸੁੰਗਾਂ ਦੇ ਮੂੰਹ ਮੱਥੇ ਤੁਸੀਂ ਦੇਖ ਸਕਦੇ ਹੋਗੇ। ਥਣ ਲੇਵਾ ਜਿਹੜਾ ਤੁਸੀਂ ਸਾਈਡ ਤੋਂ ਜਿਹੜਾ ਝੋਟੀ ਦਾ ਦੇਖ ਸਕਦੇ ਹੋ। ਦੂਜੇ ਸੂਏ ਸੂਈ ਹੋਈ ਆ, ਮਗਰ ਕੱਟੀ ਆ। ਬਾਕੀ ਪੁੱਛਾਂ ਬਾਈ ਨੂੰ ਵੀ ਕਿੰਨੇ ਚਿਰ ਦੀ ਜਿਹੜੀ ਗੱਭਣ ਆ ਗਈ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਿਆ ਹੋਇਆਗਾ।
ਬੈਕ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿਹੜਾ ਥਣ ਹਵਾਨਾ ਦੇਖ ਸਕਦੇ ਹੋ ਇੱਧਰੋਂ ਤੇ ਇੱਧਰਲੀ ਸਾਈਡ ਤੋਂ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ। ਥਣਾਂ ਦਾ ਸਾਈਜ਼ ਸੂਜ ਤੇ ਗੈਪ ਗੂਪ ਬਹੁਤ ਸੋਹਣਾ, ਮਗਰ ਆਹ ਕੱਟੀ ਆ, ਤੁਸੀਂ ਦੇਖ ਸਕਦੇ ਹੋ ਹਨਾ। ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਵੀ ਕੀ ਮੁੱਲ ਕਰਦਾ ਤੇ ਲੈਣ ਦੇਣ ਵੀ ਤੁਹਾਨੂੰ ਪੁੱਛ ਕੇ ਦੱਸਾਂਗੇ। ਹਾਂ ਨਾ ਵਾਲਾ ਰੇਟ ਬਾਈ ਤੋਂ ਕਰਾਵਾਂਗੇ ਆਪਾਂ ਜਮਾ, ਵੀ ਲੈਣ ਦੇਣ ਕਿੰਨੇ ਦਾ ਕਰਨਾ ਜਮਾ। ਤੇ ਵੀਡੀਓ ਲਾਸਟ ਤੱਕ ਜਰੂਰ ਦੇਖੋ, ਆਪਾਂ ਹੋਰ ਵੀ ਮੱਝਾਂ ਜਿਹੜੀਆਂ ਵੀਡੀਓ ਦੇ ਵਿੱਚ ਦਿਖਾਵਾਂਗੇ। ਆਈਂ ਬਾਈ ਮਾੜਾ ਜਿਹਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਹੁਣ ਚੰਗੀ ਬੋਲਣੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਦਾ?
ਜੋਧਪੁਰ।
ਜੋਧਪੁਰ ਪਾਖਰ ਮੌੜਾਂ ਲਵੇ।
ਹਾਂਜੀ।
ਠੀਕ ਆ, ਬਠਿੰਡਾ ਜ਼ਿਲ੍ਹਾ ਪੈ ਜਾਂਦਾ, ਤਹਿਸੀਲ ਮੌੜ ਹਨਾ।
ਹਾਂਜੀ। ਹਾਂਜੀ।
ਠੀਕ ਆ ਬਾਈ। ਬਾਈ ਆਪਣਾ ਨਾਮ ਕੀ ਆ?
ਲਾਡੀ।
ਲਾਡੀ। ਲਾਡੀ ਬਾਈ ਆਪਣੀ ਆਹ ਘਰ ਦੀ ਝੋਟੀ ਹੈਗੀ?
ਇਹ ਘਰ ਦੀ ਆ।
ਠੀਕ ਆ। ਤੇ ਬਾਈ ਆਪਣੇ ਇਹ ਕਿੰਨੇ ਸੂਏ ਸੂਈ ਹੋਈ ਆ?
ਦੂਜੇ।
ਦੂਜੇ ਸੂਏ।
ਹਾਂ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹਨੂੰ 2.5 ਮਹੀਨੇ ਹੋ ਗਏ।
2.5 ਕੁ ਮਹੀਨੇ ਹੋ ਗਏ।
ਹਾਂ।
ਠੀਕ ਆ। ਤੇ ਬਾਕੀ ਬਾਈ ਕੱਟੀ ਆ ਮਗਰ?
ਕੱਟੀ ਆ ਮਗਰ।
ਠੀਕ ਆ। ਬਾਈ ਗੱਭਣ ਕਿੰਨੇ ਚਿਰ ਦੀ ਆ?
2 ਮਹੀਨੇ ਦੀ।
2 ਮਹੀਨਿਆਂ ਦੀ। ਮੰਨ ਲਾ ਵੀ ਸੂਣ ਤੋਂ 15 ਕੁ ਦਿਨਾਂ ਬਾਅਦ ਹੀ ਬਣ ਗਈ ਸੀ।
ਹਾਂ ਹਾਂ ਹਾਂ।
ਠੀਕ ਆ। ਬਾਈ ਦੁੱਧ ਜਿਹੜਾ ਪੁੱਛੀਏ ਆਪਾਂ, ਦੁੱਧ ਦੀ ਗੱਲ ਕਰੀਏ, ਦੁੱਧ ਜਮਾ ਤਸੱਲੀ ਨਾਲ।
8 ਲੀਟਰ ਬਾਈ ਮਿਣ ਕੇ ਦੇ ਦਾਂਗੇ ਅਗਲੇ ਨੂੰ, ਜਮਾ ਘਰੋਂ।
ਠੀਕ ਆ, ਵੀ ਤਸੱਲੀ ਨਾਲ ਜਮਾ 8 ਕਿਲੋ ਦੋਨੇ ਡੰਗ ਮਿਲਦੀ ਆ ਬਾਈ?
ਹਾਂ ਹਾਂ, ਦੋਨੇ ਡੰਗ ਬਾਈ।
ਕੱਟੀ ਤੇ ਮਿਲਦੀ ਆ ਦੋਨੇ ਡੰਗ?
ਕੱਟੀ ਤੇ, ਕੱਟੀ ਤੇ, ਕੱਟੀ।
ਠੀਕ ਆ, ਠੀਕ ਆ। ਮਗਰ ਕੱਟੀ ਵੀ ਚੰਗੀ ਆ ਹਨਾ, ਸੋਹਣੀ ਆ।
ਹਾਂ, ਮਗਰ ਕੱਟੀ ਚੰਗੀ।
ਠੀਕ ਆ। ਦੂਜੇ ਸੂਏ ਸੂਈ ਹੋਈ ਆ ਦੋਸਤੋ, ਚੰਗੀ ਆ, ਸੋਹਣੀ ਝੋਟੀ ਆ, ਘਰ ਦੀ ਬਾਈ ਦੀ ਝੋਟੀ ਆ, ਜੋਧਪੁਰ ਪਾਖਰ ਪਿੰਡ ਆ ਬਾਈ ਦਾ। ਤੇ ਬਾਕੀ ਦੇ ਥਣ ਹਵਾਨਾ ਤੁਹਾਨੂੰ ਦਿਖਾ ਦਿੰਦੇ ਆ, ਪੂਛ ਦੇ ਸਕਦੇ ਤੁਸੀਂ, ਅੱਧੀ ਜਿਹੜੀ ਚਿੱਟੀ ਆ ਹਨਾ, ਪੈਰਾਂ ਦੀਆਂ ਨਿਸ਼ਾਨੀਆਂ ਵੀ ਹੈਗੀਆਂ ਗੀਆਂ। ਤੇ ਬਾਕੀ ਬਾਈ ਮੁੱਲ ਦੀ ਗੱਲ ਕਰੀਏ, ਜਮਾ ਲੈਣ ਦੇਣੀ ਦੱਸ ਦੇ ਬਸ।
ਲੈਣ ਦੇਣੇ ਆਪਾਂ 60 ਤੇ 2 ਦੀ ਦੇਵਾਂਗੇ ਬਾਈ।
60 ਤੇ 2 ਦੀ। ਮੁੱਲ ਕਿੰਨਾ ਕਰਦੇ ਹੋ ਵੈਸੇ?
ਨਹੀਂ ਨਹੀਂ, ਮੁੱਲ ਤਾਂ ਕੁਛ ਨਹੀਂ, ਆਪਾਂ ਦੇਣ ਲੈਣ ਹੀ ਕਰਿਆ ਬਾਈ, ਕੋਈ ਮੁੱਲ ਨਹੀਂ।
ਦੇਣ ਲੈਣੀ ਆ 60 ਤੋਂ, ਮਾਨ ਤਾਨ ਤਾਂ ਹੋ ਜੂ ਮਾੜਾ ਜਿਹਾ।
ਹਾਂ, ਇਹ ਚੋਂ। ਹਾਂ,
ਠੀਕ ਆ। ਨੰਬਰ ਬੋਲ ਬਾਈ ਆਪਣਾ ਇੱਕ ਵਾਰੀ।
ਨੰਬਰ ਤਾਂ ਬਾਈ ਤੈਨੂੰ ਲਿਖਣਾ ਹੀ ਪਊਗਾ, ਮੈਂ ਤਾਂ ਨਾ ਪੜ੍ਹੀ ਬੰਦਾ।
ਹਾਂ ਹਾਂ, ਚੱਲ ਕੋਈ ਗੱਲ ਨਹੀਂ, ਦੱਸ ਦੇ, ਕੋਈ ਗੱਲ ਨਹੀਂ। ਨੰਬਰ
ਨੰਬਰ ਤੈਨੂੰ ਤੇ ਲਾਉਣਾ ਪਊਗਾ, ਐ ਨਹੀਂ ਮੇਰੇ ਯਾਦ ਕਿੰਨਾ ਗਾ ਨਾ।
ਇੱਕ ਮਿੰਟ, ਨੰਬਰ ਹੈ ਨਹੀਂ ਮੋਬਾਈਲ 'ਚ? ਹੈ ਨਹੀਂ ਤੇਰੇ?
ਨਹੀਂ, ਮੋਬਾਈਲ 'ਚ ਨਹੀਂ ਮੇਰੇ।
ਠੀਕ ਆ, ਆਪਾਂ ਚੱਲ ਇੱਥੋਂ ਕਿਸੇ ਤੋਂ ਪੁੱਛ ਲੈਂਦੇ ਹਾਂ ਹਨਾ ਲਾ ਕੇ। ਲੈ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਤੋਕੜ ਗੱਭਣ ਝੋਟੀ ਦਿਖਾਉਣੇ ਆਗੇ। ਬਾਕੀ ਆਪਾਂ ਬਾਈ ਨਾਲ ਕਰਾਂਗੇ ਸਾਰੀ ਗੱਲਬਾਤ, ਡਿਟੇਲ ਤੁਹਾਨੂੰ ਲੈ ਕੇ ਦੇ। ਮੈਂ ਇਹਨੂੰ ਤੋਰ ਦੇ ਬਾਈ। ਸਿੰਗਾ ਸੁੰਗਾ ਤੁਸੀਂ ਦੇਖ ਸਕਦੇ ਹੋ, ਤੋਕੜ ਗੱਭਣਾ ਕੀ ਵਧੀਆ ਨਰੋਈ ਡਾਢੀ ਆ, ਬੋਡੀ ਸਟ੍ਰਕਚਰ ਦੀ ਬਹੁਤ ਸੋਹਣੀ ਆ ਝੋਟੀ। ਬਾਕੀ ਦੇ ਥਣ ਹਵਾਨਾ ਤੁਸੀਂ ਚੈੱਕ ਆਊਟ ਕਰ ਸਕਦੇ ਹੋ ਬੈਕ ਸਾਈਡ ਤੋਂ ਹਨਾ। ਬਾਕੀ ਆਪਾਂ ਬਾਈ ਨਾਲ ਜਿਹੜੀ ਗੱਲਬਾਤ ਤੁਹਾਨੂੰ ਕਰਕੇ ਸਾਰੀ ਡਿਟੇਲ ਲੈ ਕੇ ਦੇ ਦਿਆਂਗੇ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਪੁੱਛਾਂ ਬਾਈ ਤੋਂ ਵਪਾਰ ਦਾ ਕੰਮ ਹੋਇਆ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ ਹੋਰ ਮੱਝਾਂ ਲਈ ਵੀ। ਬਾਕੀ ਆਪਾਂ ਆਹ ਝੋਟੀ ਦੀ ਡਿਟੇਲ ਲੈਂਦੇ ਹਾਂ ਵੀ ਕਿੰਨੇ ਚਿਰ ਦੀ ਗੱਭਣਾ, ਕਿੰਨਾ ਦੁੱਧ ਆ, ਕਿੰਨੇ ਸੂਏ ਜਿਹੜੀ ਸੂਈ ਹੋਈ ਆ। ਬਾਕੀ ਇਹਦੇ ਸੂਏ ਤਾਂ ਇਹ ਪਹਿਲੇ ਦੂਜੇ ਲੱਗਦੀ ਆਪਾਂ ਨੂੰ। ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਆ ਜੀ ਆਪਣਾ?
ਗੋਗੀ ਸਿੰਘ ਬਾਈ।
ਕਿਹੜਾ ਪਿੰਡ ਆ?
ਜੋਈਆਂ ਬਾਈ।
ਲੋਹੀਆਂ?
ਜੋਈਆਂ, ਜੋਈਆਂ।
ਜੋਈਆਂ। ਜ਼ਿਲ੍ਹਾ ਕਿਹੜਾ ਪੈਂਦਾ?
ਮਾਨਸਾ।
ਮਾਨਸਾ। ਵਪਾਰ ਦਾ ਕੰਮ ਆਪਣਾ?
ਹਾਂ ਬਾਈ।
ਠੀਕ ਆ। ਘਰੇ ਕਿੰਨੇ ਕੁ ਪਸ਼ੂ ਹੁੰਦੇ ਆ, ਕਿਹੋ ਜਿਹੇ ਹੁੰਦੇ ਆ?
ਘਰੇ ਹੁੰਦੇ ਆਪਣੇ ਕੋਲ 10-12 ਪਸ਼ੂ ਬਾਈ।
ਠੀਕ ਆ। ਕਿੱਥੋਂ ਰੇਟ ਤੋਂ ਲੈ ਕੇ ਕਿੱਥੋਂ ਤੱਕ ਹੁੰਦੇ ਆ?
ਆਪਣੇ ਕੋਲ ਲੱਖ ਰੁਪਏ ਤੋਂ ਲੈ ਕੇ ਥੱਲੇ ਸਭ ਭਾਅ ਹੈਗਾ ਆਪਣੇ।
ਹਾਂਜੀ, ਲੱਖ ਤੋਂ ਥੱਲੇ ਥੱਲੇ ਆ ਗਏ ਸਾਰੇ।
ਹਾਂ,
ਠੀਕ ਆ, ਮੰਨ ਲਓ ਵੀ ਤੋਕੜ ਗੱਬਣਾ ਵੀ ਮਿਲ ਜਾਂਦੀਆਂ।
ਤੋਕੜ ਗੱਭਣਾਂ ਵੀ ਮਿਲ ਜਾਂਦੀਆਂ, ਗਾਈਆਂ ਵੀ ਮਿਲ ਜਾਂਦੀਆਂ।
ਠੀਕ ਆ। ਲੈ ਵੀ ਮਿੱਤਰੋ, ਜੇ ਕਿਸੇ ਭਰਾ ਨੇ ਤੋਕੜ ਗੱਬਣਾ ਮੱਝਾਂ ਲੈਣੀਆਂ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦਾ। ਨੰਬਰ ਬੋਲ ਦੇ ਬਾਈ ਆਪਣਾ ਇੱਕ ਵਾਰੀ।
73475
73475 20273 ਆਹ ਨੰਬਰ ਆ ਬਾਈ ਦਾ।
20273।
ਬਾਕੀ ਆਪਾਂ ਆਹ ਡਿਟੇਲ ਲੈਣੇ ਆ ਬਾਈ, ਕਿੰਨੇ ਸੂਏ ਸੂਈ ਆ ਇਹ ਮੱਝ?
ਪਹਿਲੇ ਸੂਏ ਸੂਈ ਆ ਬਾਈ,
ਪਹਿਲੇ ਸੂਏ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ? ਕਿੰਨੀ?
ਇਹਨੂੰ ਸੂਈ ਨੂੰ ਹੋ ਗਏ 2-2.5 ਮਹੀਨੇ।
2-2.5 ਮਹੀਨੇ ਹੋ ਗਏ। ਠੀਕ ਆ,
ਹਾਂ, 2 ਮਹੀਨਿਆਂ ਦੀ ਗੱਭਣ ਹੋ ਗਈ, 20-25 ਦਿਨਾਂ ਬਾਅਦ ਹੀ ਗੱਭਣ ਹੋ ਗਈ ਸੀ।
20-25 ਦਿਨਾਂ ਬਾਅਦ, ਮੰਨ ਲਓ ਵੀ 3 ਕੁ ਮਹੀਨਿਆਂ ਦੀ ਉਹ ਸੂਈ ਨੂੰ ਹੋ ਗਿਆ।
ਹਾਂ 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 ਹਾਂ, ਮਗਰ ਕੱਟਾ।
ਬੱਚਾ ਕੀ ਹੈ ਮਗਰ? ਮਗਰ ਕੱਟਾ ਗਾ। ਆਹ ਤੁਸੀਂ ਦੇਖ ਸਕਦੇ ਹੋ ਦੋਸਤੋ ਨਾ, ਮੰਨ ਲਓ ਵੀ 3 ਕੁ ਮਹੀਨਿਆਂ ਦਾ ਕੱਟਾ ਗਾ। ਬਾਕੀ ਦੇ ਮਹੀਨੇ 20-25 ਦਿਨਾਂ ਬਾਅਦ ਹੀ ਬਾਈ ਕਹਿੰਦਾ ਗੱਭਣ ਹੋ ਗਈ ਸੀ। ਠੀਕ ਆ ਬਾਈ, ਚੈੱਕ ਪਾਸ ਕਰਾ ਕੇ ਦਊਂਗੇ।
ਚੈੱਕ ਪਾਸ ਕਰਾ ਕੇ ਦੇਵਾਂਗੇ।
ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਬਾਈ, ਦੁੱਧ ਕਿੰਨਾ ਕੁ?
8 ਲੀਟਰ ਦੁੱਧ ਆ ਬਈ।
8 ਕਿਲੋ ਦੋਨੇ ਡੰਗ ਮਿਲਦੀ ਆ ਕੱਟੇ ਤੇ।
ਹਾਂ, ਦੋਨੇ ਡੰਗ ਮਿਲਦੇ ਕੱਟੇ ਤੇ, ਪੂਰੀ ਠੰਡੀ ਦੀ।
ਠੰਡੀ ਸੀਲ ਆ ਵਧੀਆ। ਠੀਕ ਆ, ਤੇ ਰੇਟ ਦੀ ਗੱਲ ਕਰੀਏ ਬਾਈ, ਕਿੰਨੀ ਕੁ ਰੇਟ ਆ?
ਰੇਟ ਬਈ 80,000 ਮੰਗਦੇ,
80,000। ਲੈਣ ਦੇਣ ਦੱਸ ਤੂੰ ਰੇਟ ਦਾ।
75 ਦੀ ਦੇ ਦਾਂਗੇ,
ਠੀਕ ਆ, ਬਾਕੀ ਫੋਨ ਤੇ ਗੱਲਬਾਤ ਹੋ ਜੂ ਨਾ।
ਬਾਕੀ ਫੋਨ ਤੇ ਕਰ ਲਾਂਗੇ।
ਠੀਕ ਆ, ਲੈ ਵੀ ਬਾਈ ਨਾਲ ਤੁਸੀਂ ਫੋਨ ਤੇ ਜਿਹੜੀ ਗੱਲਬਾਤ ਕਰ ਸਕਦੇ ਹੋ ਜੇ ਝੋਟੀ ਲੈਣੀ ਹੋਈ। ਬਾਕੀ ਹੋਰ ਵੀ ਬਾਈ ਨੂੰ ਤੁਸੀਂ ਪੁੱਛ ਸਕਦੇ ਹੋ, ਕਿਤੇ ਵੀ ਤੁਸੀਂ ਲੈਣੀ ਹੋਈ ਨਾ, ਬਾਈ ਨਾਲ ਤੁਸੀਂ ਸੰਪਰਕ ਜਿਹੜਾ ਕਰ ਸਕਦੇ ਹੋ। ਤੋਕੜ ਗੱਭਣ ਮੱਝਾਂ ਜਿਹੜੀਆਂ ਬਾਈ ਕੋਲੇ ਆਉਂਦੀਆਂ ਰਹਿੰਦੀਆਂ ਆ। ਜੇ ਤੁਸੀਂ ਲੱਖ ਤੋਂ ਘੱਟ ਰੇਟ ਵਾਲੇ ਪਸ਼ੂ ਲੈਣਾ ਤਾਂ ਵੀ ਤੁਸੀਂ ਬਾਈ ਨਾਲ ਸੰਪਰਕ ਜਿਹੜਾ ਕਰ ਸਕਦੇ ਹੋਗੇ। ਬਾਈ ਦਾ ਪਿੰਡ ਜੋਈਆਂ ਗਾ, ਜ਼ਿਲ੍ਹਾ ਮਾਨਸਾ, ਤੇ ਨੰਬਰ ਜਿਹੜਾ ਪਾਪਾ ਬਾਈ ਦਾ ਬੋਲਤਾ, ਉਹ ਨੰਬਰ ਤੇ ਸੰਪਰਕ ਕਰ ਲਿਓ। ਹੋਰ ਮੱਝਾਂ ਦੀ ਡਿਟੇਲ ਵੀ ਲੈ ਸਕਦੇ ਹੋ ਤੇ ਹੋਰ ਘਰੇ ਜਾ ਕੇ ਵੀ ਬਾਈ ਨਾਲ ਸੰਪਰਕ ਕਰਕੇ ਜਿਹੜਾ ਖਰੀਦ ਸਕਦੇ ਹੋ। ਠੀਕ ਆ ਬਾਈ। ਲੈ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਹੋਰ ਚੰਗੀ ਝੋਟੀ ਮੱਝ ਦਿਖਾਉਣੇ ਤੋਰ ਕੇ। ਥਣ ਹਵਾਨੇ ਦੀ ਬਹੁਤ ਸੋਹਣੀ ਹੈਗੀ, ਦੇਖ ਸਕਦੇ ਹੋ ਤੁਸੀਂ ਸਾਈਡ ਤੋਂ ਹਨਾ। ਭਾਂਡਾ ਜਿਹੜਾ ਲੱਗਿਆ ਹੋਇਆ ਬਹੁਤ ਸੋਹਣਾ ਲੱਗਿਆ ਹੋਇਆ ਮੱਝ ਨੂੰ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਹਾਂ ਤੁਹਾਨੂੰ ਸਾਰੀ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ ਹਨਾ। ਬੋਡੀ ਬਣਤਰ ਦੀ ਪੂਰੀ ਵਧੀਆ ਹੈਗੀ। ਬਾਕੀ ਅੱਜ ਚੰਗੀਆਂ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੇ ਆਪਾਂ ਮਾਨਸਾ ਪਸ਼ੂ ਮੰਡੀ ਤੇ। ਤੇ ਸਾਈਡ ਤੋਂ ਜਿਹੜਾ ਤੁਸੀਂ ਥਣ ਹਵਾਨਾ ਮੱਝ ਦਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣੇ ਆ। ਚਾਰੇ ਥਣ ਇੱਕੋ ਜਿਹਾ, ਥਣਾਂ ਦਾ ਗੈਪ ਵੀ ਸੋਹਣਾ ਗਾ। ਸਾਈਡ ਵਾਲਿਆਂ ਦੇ ਪਾਸਿਆਂ ਤੁਸੀਂ ਦੇਖ ਸਕਦੇ ਹੋ ਨਾ। ਭਾਂਡਾ ਤੁਸੀਂ ਦੇਖੋ ਕਿੰਨਾ ਸੋਹਣਾ ਲੱਗਿਆ ਹੋਇਆ ਮੱਝ ਨੂੰ, ਬੋਡੀ ਬਣਤਰ ਵੀ ਚੰਗੀ ਆ। ਬਾਕੀ ਇਹ ਤਾਜ਼ੀ ਸੂਈ ਹੋਈ ਆ। ਜੇ ਕਿਸੇ ਭਰਾ ਨੇ ਲੈਣੀ ਆ ਤਾਂ ਤੁਸੀਂ ਬਾਈ ਦਾ ਆਪਾਂ ਨੰਬਰ ਲੈ ਦਿਆਂ ਤੁਹਾਨੂੰ, ਤੇ ਉਹ 'ਤੇ ਤੁਸੀਂ ਸੰਪਰਕ ਕਰਕੇ ਜਿਹੜੀ ਤਸੱਲੀ ਕਰਕੇ ਘਰੋਂ ਖਰੀਦ ਸਕਦੇ ਹੋ। ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ, ਚਾਰੇ ਥਣ ਇੱਕੋ ਜਿਹੇ ਹੈਗੇ। ਸਿੰਗਾਂ ਸੁੰਗਾਂ ਦੀ ਮੂੰਹ ਮੱਥੇ ਦੀ ਵੀ ਸੁਨੱਖੀ ਆ। ਤੇ ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਸਤਿ ਸ੍ਰੀ ਅਕਾਲ ਬਾਈ। ਬੂਟਾ ਸਿੰਘ ਹੈ ਜੀ।
ਕਿਹੜਾ ਪਿੰਡ ਆ ਬਾਈ ਬੁੱਟੇ?
ਮਾਖਾ, ਮਾਖਾ ਜੀ।
ਮਾਖਾ ਚਹਿਲਾਂ ਵਾਲੀ ਆਹ ਮਾਨਸਾ ਰਾਪੁਰ ਮਾਖਾ।
ਰਾਪਰ ਮਾਖਾ ਜੀ,
ਠੀਕ ਆ, ਜ਼ਿਲ੍ਹਾ ਮਾਨਸਾ ਹੀ ਪੈ ਜਾਂਦਾ।
ਜ਼ਿਲ੍ਹਾ ਮਾਨਸਾ ਜੀ।
ਠੀਕ ਆ, ਘਰ ਦੀ ਹੈ ਕਿ ਵਪਾਰ ਦਾ ਕੰਮ ਆ ਬਾਈ?
ਘਰ ਦੇ ਹੈ ਜੀ, ਘਰ ਦੇ।
ਘਰ ਦੀ ਮੱਝ ਹੈਗੀ, ਦੂਜੇ ਸੂਏ ਸੂਈ ਹੋਈ ਆ।
ਦੂਜੇ ਸੂਏ ਹੈ। ਹਾਂ ਜੀ।
ਠੀਕ ਆ, ਬੱਚਾ ਕੀ ਹੈ ਬਾਈ ਮਗਰ?
ਕੱਟਾ ਜੀ।
ਮਗਰ ਕੱਟਾ ਗਾ। ਕਿੰਨੇ ਕੁ ਦਿਨ ਹੋ ਗਏ ਬਾਈ ਬੂਟੇ ਸੂਈ ਨੂੰ?
15 ਦਿਨ ਹੋ ਗਏ ਜੀ।
15 ਦਿਨ। ਠੀਕ ਆ, ਤੇ ਦੁੱਧ ਬਾਈ ਕਿੰਨਾ ਕਾ?
ਦੁੱਧ 14 ਲੀਟਰ ਆ ਜੀ।
14 ਕਿਲੋ, ਜਮਾ ਤਸੱਲੀ ਵਾਲਾ।
ਜਮਾ ਤਸੱਲੀ,
ਠੀਕ ਆ, ਕੋਈ ਵੀਰ ਘਰੋਂ ਜੇ ਕੋਈ ਤਸੱਲੀ ਕਰਕੇ ਲਿਆ ਸਕਦਾ ਹਨਾ।
ਕੋਈ ਮਰਜ਼ੀ ਚੋ ਕੇ ਲੈ ਜਾਈ।
ਠੀਕ ਆ ਬਾਈ, ਥਣਾ ਥੁਣਾ ਦੀ ਕਿਵੇਂ ਆ?
14 ਲੀਟਰ ਆ ਜੀ।
ਥਣਾ ਥੁਣਾ ਦੀ ਕਿਵੇਂ ਆ?
ਥਣਾ ਦੀ ਬਹੁਤ ਓਕੇ ਆ ਜੀ। ਹੁਣ ਤਾਂ ਦੱਸੀ ਜਾਂਦੇ ਆ ਤੁਹਾਨੂੰ।
ਸਾਫ ਆ ਜਮਾ? ਠੀਕ ਆ, ਠੀਕ ਠੀਕ ਆ, ਠੀਕ ਆ।
ਹਾਂ
ਵੀ ਕਈ ਵਾਰੀ ਸਰਲਾ ਸੁਰਲਾ ਆਉਂਦਾ ਹੁੰਦਾ ਨਾ, ਸਰਲਾ ਸੁਰਲਾ ਆਉਂਦਾ।
ਹੈ ਜੀ। ਘਰੂ ਮੱਝ ਹੈ ਜੀ ਆਪਣੀ,
ਘਰੋਂ ਮੱਝ ਆ ਬਾਈ ਦੀ। ਠੀਕ ਆ, ਠੀਕ ਆ।
ਦੂਜੇ ਸੂਏ ਹੈ ਜੀ।
ਬਾਈ ਮੁੱਲ ਦੀ ਗੱਲ ਕਰੀਏ ਬੂਟੇ?
ਮੁੱਲ ਤਾਂ ਜੀ ਕਰਦੇ ਤਾਂ 1.40 ਹੈ ਜੀ।
ਲੈਣ ਦੇਣ ਦੱਸ ਤੂੰ।
ਆ ਲੈਣ ਦੇਣ 1.20 ਦੀ ਦੇ ਦੇਂਗੇ।
1.20 ਦੀ, ਠੀਕ ਆ। ਨੰਬਰ ਬੋਲ ਦੇ ਬੂਟੇ ਆਪਣਾ।
84371 38507।
84371 38 507, ਪਿੰਡ ਰਾਮਪੁਰ ਮਾਖਾ, ਜ਼ਿਲ੍ਹਾ ਮਾਨਸਾ।
38507। ਹਾਂਜੀ।
ਠੀਕ, ਰਾਮਪੁਰ ਮਾਖਾ। ਤੇ ਬਾਕੀ ਬਾਈ ਨਾਲ ਤੁਸੀਂ ਤਸੱਲੀ ਕਰਕੇ ਜਿਹੜੇ 14 ਲੀਟਰ ਬਾਈ ਦੁੱਧ ਕਹਿੰਦਾ, ਤਸੱਲੀ ਕਰਕੇ ਜਿਹੜੇ ਲਿਆ ਸਕਦੇ ਹੋਗੇ। ਚੰਗੀ ਆ ਮੱਝ, ਥਣਾ ਥੁਣਾ ਦੀ ਬਾਈ ਕਹਿੰਦਾ ਸਾਫ਼ ਆ ਗਈ, ਘਰ ਦੀ ਮੱਝ ਆ ਗਈ। ਤੇ ਆਜੋ ਫਿਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਮੱਝਾਂ ਦੀ ਡਿਟੇਲ ਲੈਂਦੇ ਹਾਂ ਜਿਹੜੇ ਮੰਡੀ ਤੇ ਪਹੁੰਚੇ ਹਨਾ, ਤੇ ਦਿਖਾਉਣੇ ਆ ਨਾਲੇ ਮਾਹੌਲ ਤੁਹਾਨੂੰ ਤੇ ਨਾਲੇ ਰੇਟਾਂ ਤੋਂ ਹੋਰ ਜਾਣੂ ਕਰਾਉਣੇ ਆ ਵੀ ਕੀ ਰੇਟ ਰਹਿੰਦੇ ਹੈਗੇ। ਬਾਕੀ ਤੁਸੀਂ ਰੇਟ ਜਿਹੜਾ ਮੰਡੀ ਦੇ ਬਾਈਆਂ ਨੇ ਕਰਨਾ ਹੁੰਦਾ ਹਨਾ, ਬਾਕੀ ਘੱਟ ਵੱਧ ਤੁਸੀਂ ਫੋਨ ਤੇ ਗੱਲਬਾਤ ਕਰਕੇ ਜਾਂ ਅਗਲੇ ਦੇ ਪਿੰਡ ਜਾ ਕੇ ਤਸੱਲੀ ਕਰਕੇ ਕੋਈ ਵੀ ਪਸ਼ੂ ਲਿਆ ਸਕਦੇ ਹੋ। ਬਣੇ ਰਹੋ ਲਾਸਟ ਤੱਕ, ਆਜੋ ਫਿਰ ਤੁਹਾਨੂੰ ਅੱਗੇ ਆਪਾਂ ਵੀਡੀਓ ਦੇ ਵਿੱਚ ਹੋਰ ਪਸ਼ੂ ਦਿਖਾਉਣੇ ਆ। ਵੀ ਦੋਸਤੋ ਤੁਹਾਨੂੰ ਇੱਕ ਜਮਾ ਪੂਰੀਆਂ ਵਧੀਆ ਚੰਗੇ ਦੁੱਧ ਰਿਕਾਰਡ ਵਾਲੀਆਂ ਆਪਾਂ ਮੱਝਾਂ ਦੋ ਤੋਰ ਕੇ ਦਿਖਾਵਾਂ ਬਾਈਆਂ ਦੀਆਂ। ਪਹਿਲਾਂ ਖਿੱਲਾਂ ਸਿੰਗ ਤਾਂ ਜ਼ਰੂਰ ਜਿਹੜੇ ਖੁੱਲੇ ਆ ਹਨਾ ਥੋੜੇ ਜਿਹੇ, ਪਰ ਤੁਸੀਂ ਥਣ ਹਵਾਨਾ ਆਰਡਰ ਕੁਆਲਿਟੀ ਦੇਖੋ ਮੱਝ ਦੀ, ਪੂਰੀ ਟੌਪ ਦੀ ਲੱਗੀ ਹੋਈ ਆ, ਚੰਗੇ ਦੁੱਧ ਵਾਲੀ ਹੈਗੀ। ਬਾਕੀ ਬਾਈ ਨਾਲ ਆਪਾਂ ਸਾਰੀ ਗੱਲਬਾਤ ਤੁਹਾਨੂੰ ਕਰਕੇ ਦੱਸਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ। ਥਣ ਹਵਾਨਾ ਦੇਖੋ ਤੁਸੀਂ, ਸਿੰਗਾਂ ਕੰਨੀ ਨਾ ਜਾਇਓ, ਮੋਰ ਨਹੀਂ ਸਿੰਗ ਆਉਂਦਾ ਵੈਸੇ। ਥਣ ਹਵਾਨਾ ਇਧਰੋਂ ਸਾਈਡ ਤੋਂ ਦੇਖੋ ਤੁਸੀਂ ਮੱਝ ਦਾ, ਪੂਰਾ ਡਬਲ ਆ, ਚੰਗੇ ਦੁੱਧ ਵਾਲੀ ਆ, 16 15 16 ਲੀਟਰ ਦੁੱਧ ਵਾਲੀ ਮੱਝ ਆ ਗਈ। ਬਾਕੀ ਬਾਈ ਨਾਲ ਕਰਾਂਗੇ ਗੱਲਬਾਤ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋ ਤੇ ਪੁੱਛੋਂ ਥੋੜੀ ਲੰਡੀ ਹੈਗੀ। ਬਾਕੀ ਥਣ ਹਵਾਨਾ ਦੇਖੋ ਯਾਰ, ਚੰਗੇ ਦੁੱਧ ਵਾਲੀ ਆ ਨਾ, ਵਿੱਚ ਭਰਾ ਕਹਿੰਦੇ ਵੀਰੇ ਚੰਗੇ ਦੁੱਧ ਵਾਲੀ ਆਪਾਂ ਮੱਝ ਜਿਹੜੀ ਲੈਣੀ ਹੈਗੀ। ਤੇ ਦੇਖੋ ਜੀ ਥਣ ਹਵਾਨਾ ਬਹੁਤ ਜ਼ਬਰਦਸਤ ਲੱਗਿਆ ਹੋਇਆ। ਬਾਕੀ ਇਹਦੇ ਤਾਜ਼ੀ ਸੂਈ ਹੋਈ ਆ। ਆਰਡਰ ਕੁਆਲਿਟੀ ਜਿਹੜੀ ਬੈਕ ਸਾਈਡ ਨੂੰ ਵੀ ਹੈਗੀ ਆ ਵਧੀਆ ਹੈਗੀ। ਦੇਖੋ ਤੁਸੀਂ ਇਧਰੋਂ ਸਾਈਡ ਤੋਂ ਤੁਹਾਨੂੰ ਜਿਹੜਾ ਥਣ ਹਵਾਨਾ ਆਪਾਂ ਦਿਖਾ ਦਿੰਦੇ ਹਾਂ। ਦੇਖੋ ਪੂਰਾ ਜ਼ਬਰਦਸਤ ਆ, ਥਣਾ 'ਚ ਕੋਈ ਕਮੀ ਨਹੀਂ। ਬਾਕੀ ਬਾਈ ਨਾਲ ਕਰਾਂ ਗੱਲਬਾਤ ਆਪਾਂ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਹਾਂ। ਤਾਜ਼ੀ ਸੂਈ ਆ, ਦੋ ਮੱਝਾਂ ਗਈਆਂ ਬਾਈ ਕੋਲੇ, ਆਹ ਦੂਜੀ ਵੀ ਤੋਰ ਦੇ ਬਾਈ, ਤੇ ਦੋਨਾਂ ਦੀ ਆਪਾਂ ਡਿਟੇਲ ਤੁਹਾਨੂੰ ਇਕੱਠਿਆਂ ਦੀ ਲੈ ਲਾਂਗੇ ਹਨਾ।
ਆ ਵੀ ਤੋਰ ਤੇ ਪਰਲੀ
ਤੁਸੀਂ ਦੇਖੋ ਤੇ ਇਹਦਾ ਕੱਦ ਕਾਠ ਵੀ ਬਹੁਤ ਹੈਗਾ।
ਆਉਣਾ ਬਾਈ।
ਬਾਕੀ ਇਹਦੇ ਦੁੱਧ ਅੱਧ ਦੀ ਡਿਟੇਲ ਤੁਹਾਨੂੰ ਲੈ ਲਾਂ। ਥਣ ਹਵਾਨਾ ਇਹਦਾ ਵੀ ਤੁਸੀਂ ਜਿਹੜਾ ਸਾਈਡ ਤੋਂ ਦੇ ਸਕਦੇ ਹੋ। ਬਾਕੀ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਵੀਡੀਓ ਲਾਸਟ ਤੱਕ ਦੇਖੋ, ਕਈ ਵਾਰੀ ਦੁੱਧ ਦੇ ਹਿਸਾਬ ਨਾਲ ਪਸੰਦ ਆ ਜਾਂਦੀ ਹੈਗੀ। ਦੁੱਧ ਪੀਣ ਵਾਸਤੇ ਕਈ ਵਾਰੀ ਭਰਾਵਾਂ ਨੇ ਲੈਣੀ ਹੁੰਦੀ ਆ ਵੀ ਚੰਗੇ ਦੁੱਧ ਵਾਲੀ ਡੈਰੀ ਡੂਰੀ ਚ ਪਾਉਣਾ ਹੁੰਦਾ ਨਾ, ਤੇ ਆਪਾਂ ਵੀ ਚਲੋ ਸਿੰਗਾਂ ਸੁੰਗਾਂ ਦਾ ਕੁਛ ਨਹੀਂ ਚੱਕਰ, ਵੀ ਦੁੱਧ ਵਾਲੀ ਚਾਹੀਦੀ ਆ। ਉਹਨਾਂ ਭਰਾਵਾਂ ਲਈ ਇਹ ਮੱਝ ਆਪਾਂ ਤੁਹਾਨੂੰ ਜਿਹੜੀਆਂ ਦੋ ਦਿਖਾਉਣੇ ਹੈਗੀਆਂ। ਤੇ ਮੰਨ ਲਓ ਵੀ ਦੁੱਧ ਕੰਨੀਓ ਤਾਂ ਚੰਗੀਆਂ ਲੱਗਦੀਆਂ। ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਡਿਟੇਲ ਬਾਈ ਤੋਂ ਵੀ ਕੀ ਮਾਲ ਮੁੱਲ ਕਰਦਾ ਇਹਨਾਂ ਦਾ, ਕਿੰਨਾ ਕਿੰਨਾ ਦੁੱਧ ਆ, ਕੀ ਲੈਣ ਦੇਣ ਉਹ ਲਾਸਟ ਉਹ ਵੀ ਪੁੱਛਾਂਗੇ ਆਪਾਂ, ਰੇਟ ਵੀ ਪੁੱਛਾਂਗੇ। ਤੇ ਬਾਕੀ ਤੁਸੀਂ ਰਹਿੰਦ ਖੂੰਹਦ ਜਿਹੜੀ ਆ ਫੋਨ ਤੇ ਨੰਬਰ ਲੈ ਜਾਂਗੇ, ਉਹ ਤੇ ਤੁਸੀਂ ਬਾਈ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਬਾਕੀ ਦੋਸਤੋ ਜਿਹੜਾ ਸੌਦਾ ਹੁੰਦਾ ਨਾ ਮੌਕੇ ਤੇ, ਜਦੋਂ ਤੁਸੀਂ ਸੌਦਾ ਕਰੋਗੇ ਉਦੋਂ ਗੱਲਬਾਤ ਕੁਛ ਹੋਰ ਹੋਊ ਰੇਟਾਂ 'ਚ। ਤੇ ਬਾਕੀ ਇਹਦੇ ਮੌਕੇ ਤੇ ਬਾਈ ਕਰ ਲੈਂਦੇ ਹੁੰਦਾ ਨਾ, ਜਦੋਂ ਹੱਥ 'ਚ ਆਪਾਂ ਪੈਸੇ ਫੜਾਉਣੇ ਹੁੰਦੇ ਹੈਗੇ ਉਦੋਂ ਸੌਦਾ ਹੋ ਜਾਂਦਾ ਹੁੰਦਾ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਆਈ ਬਾਈ ਕਰਾਂ।
ਬਾਈ ਸ੍ਰੀ ਅਕਾਲ ਬਾਈ, ਮੇਰਾ ਨਾਮ ਸਰਬਜੀਤ ਸਿੰਘ ਆ ਬਾਈ, ਭਾਈ ਦੇਸਾ ਜੀ।
ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ? ਪਿੰਡ ਭਾਈ ਦੇਸਾ, ਜ਼ਿਲ੍ਹਾ ਮਾਨਸਾ।
ਹਾਂ, ਮਾਨਸਾ ਜੀ।
ਠੀਕ ਆ ਬਾਈ, ਆਪਾਂ ਜਿਹੜੇ ਦੋ ਪਸ਼ੂ ਲੈ ਕੇ ਆਏ ਹੈਗੇ ਅੱਜ ਮੰਡੀ ਤੇ, ਠੀਕ ਆ, ਦੋਨੇ ਤਾਜ਼ੀਆਂ ਸੂਈਆਂ।
ਹਾਂ ਜੀ, ਜਮਾ 4 4 5 5 ਦਿਨਾਂ ਦੀਆਂ ਜੀ।
ਠੀਕ ਆ, ਜਿਹੜੀ ਆਪਾਂ ਆਹ ਪਹਿਲੇ ਨੰਬਰ ਤੇ ਮੱਝ ਤੋਰੀ ਆ, ਇਹਦੇ ਮਗਰ ਬੱਚਾ ਕੀ ਹੈਗਾ?
ਬੱਚਾ ਜੀ ਕੱਟਾ ਵਾਲਾ ਦੇਖੀ, ਕੱਟੀ ਆ ਕੱਟਾ ਹੁਣ ਕੱਟਾ ਜੀ।
ਮਗਰ ਕੱਟਾ ਗਾ। ਤੇ ਦੂਜੀ ਮਗਰ ਇਹ ਕੱਟੀ ਆ, ਮਗਰ ਕੱਟਾ ਹੀ ਆ।
ਇਹ ਵੀ ਕੱਟਾ ਹੀ ਹੈ, ਇਹ ਵੀ ਕੱਟਾ ਹੀ ਹੈ।
ਠੀਕ ਆ, ਦੋਨਾਂ ਮਗਰ ਕੱਟੇ ਆਗੇ।
ਹਾਂ ਜੀ।
ਬਾਈ ਜਿਹੜੀ ਪਹਿਲੇ ਨੰਬਰ ਵਾਲੀ ਆ, ਇਹਨੂੰ ਕਹਿ ਦਿਨ ਹੋ ਗਏ ਸੂਈ ਨੂੰ?
ਇਹਨੂੰ 7 ਦਿਨ ਹੋ ਗਏ ਜੀ।
ਕਿੰਨੇ ਸੂਈ ਸੂਈ ਆ?
ਤੀਜੇ ਜੀ।
ਤੀਜੇ ਸੂਏ। ਠੀਕ ਆ। ਤੇ ਬਾਈ ਦੁੱਧ ਦੀ ਗੱਲ ਕਰੀਏ, ਦੁੱਧ ਦੀ ਕੀ ਕਪੈਸਿਟੀ ਰਹੂ ਇਹਦੇ ਮੱਝ ਦੀ
ਦੁੱਧ ਹੁਣ 16 ਕਿਲੋ ਤਾਂ ਹੋਣਾ ਜੀ।
ਹੁਣ ਇਸ ਟਾਈਮ?
ਹਾਂ ਜੀ, 18 ਕਿਲੋ ਦੀ ਓਟ ਜੀ ਮੈਂ ਦੀ।
ਵੀ 18 ਕਿਲੋ ਕਰੂਗੀ।
ਹਾਂ, 15 ਦਿਨਾਂ 'ਚ 18 ਕਿਲੋ, 15 ਦਿਨਾਂ 6 ਕਿਲੋ 18।
ਠੀਕ ਆ, ਠੀਕ ਆ, ਠੀਕ ਆ। ਤੇ 18 ਲੀਟਰ ਦਊ ਬਾਈ ਹੈ।
ਹਾਂ ਬਈ, ਹੁਣ 16 ਤਿਆਰ ਹੈ।
ਹੁਣ 16 ਲੀਟਰ ਤਿਆਰ ਆ। ਬਾਕੀ ਥਣ ਹਵਾਨਾ ਚੰਗਾ ਨਾ, ਡਬਲ ਲੱਗਿਆ ਹੋਇਆਗਾ।
ਹਾਂ ਜੀ।
ਠੀਕ ਆ ਬਾਈ, ਮੁੱਲ ਦੀ ਗੱਲ ਕਰੀਏ, ਮੁੱਲ ਕੀ ਕਰਤਾ?
ਮੁੱਲ ਇੱਕ 30 ਹੈ ਜੀ।
1.30 ਆ। ਠੀਕ ਆ। ਤੇ ਜਿਹੜੀ ਉਹ ਦੂਜੇ ਨੰਬਰ, ਠੀਕ ਆ, ਮੰਨ ਲਓ ਮਾਨਤਾਨ ਹੋ ਜੂ।
ਮਾਨਤਾਨ ਕਰ ਦਾਂਗੇ, 20 ਦੀ ਦੇ ਦਾਂਗੇ।
ਨੰਬਰ ਬੋਲ ਦਿਆ ਉਹਦਾ।
6293 10 ਦੀ ਹੋ ਜੂ। 62812।
6239962812।
ਹਾਂ ਜੀ।
ਠੀਕ ਆ। ਤੇ ਜਿਹੜੀ ਉਹ ਦੂਜੀ ਤੋਰੀ ਹੈਗੀ,
ਇਹਦਾ 1.10 ਮੁੱਲ ਹੈ ਜੀ।
1.10 ਮੁੱਲ, ਦੁੱਧ ਦਾ
ਦੁੱਧ ਹੈਗਾ 12 ਕਿਲੋ, ਲੱਖ ਦੀ ਇਹ ਦੇ ਦਾਂਗੇ।
ਲੱਖ ਦੇ ਦਾਂਗੇ। ਬਾਕੀ ਫੋਨ ਤੇ ਗੱਲਬਾਤ ਹੋ ਜਾਊ ਨਾ।
ਕੋਈ ਚੱਕਰ ਨਹੀਂ।
ਠੀਕ ਆ, ਠੀਕ ਆ। ਲੈ ਵੀ ਬਾਈ, ਭਾਈ ਦੇਸਾ ਪਿੰਡ ਆ ਬਾਈ ਕਹਿੰਦਾ, ਬਾਕੀ ਫੋਨ ਤੇ ਜਿਹੜੀ ਗੱਲਬਾਤ ਹੋ ਜੂਗੀ। ਤੇ ਚੰਗੀਆਂ ਮੱਝਾਂ, ਬਾਕੀ ਦੇ ਰੇਟ ਰੂਟ ਜਿਹੜੇ ਮੱਝਾਂ ਦੇ ਲੱਗੇ ਨਾ, ਚੰਗੇ ਦੁੱਧ ਵਾਲੀਆਂ ਗੀਆਂ ਨਾ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਆ ਜਾਓ ਫਿਰ ਮੰਡੀ ਤੇ, ਆਪਾਂ ਤੁਹਾਨੂੰ ਹੋਰ ਮੱਝਾਂ ਦੀ ਡਿਟੇਲ ਲੈ ਕੇ ਦਿੰਦੇ ਹੈਗੇ ਵੀ ਕੀ ਭਾਅ ਭੰਤੇ ਰਹਿੰਦੇ ਆ ਮੱਝਾਂ ਦੇ ਹਨਾ, ਕੀ ਇੱਥੋਂ ਤੱਕ ਰੇਟ ਰਹਿੰਦਾ। ਜੇ ਹੋਰ ਤੋਕੜ ਗੱਭਣ ਮੱਝਾਂ ਹੋਈਆਂ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਤਾਜ਼ੀਆਂ ਵੀ ਦਿਖਾਵਾਂਗੇ। ਬਣੇ ਰਹੋ ਲਾਸਟ ਤੱਕ, ਆ ਜਾਓ।